ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਸੰਗਤ ਜੀਓ, ਮੈਂ ਦਵਿੰਦਰ ਸਿੰਘ ਜੀ, ਸ਼ਹੀਦ ਬਾਬਾ ਜੀਵਨ ਸਿੰਘ ਵਿਦਿਅਕ ਤੇ ਭਲਾਈ ਟਰੱਸਟ, ਸ਼ਹੀਦ ਭਗਤ ਸਿੰਘ ਸਮਾਜ ਸੇਵਾ ਸੁਸਾਇਟੀ ਵੱਲੋਂ ਅੱਜ ਮੀਰਾ ਕੋਲ ਦੇ ਵਿੱਚ ਆਏ ਹਾਂ। ਇਹ ਵੀਰ ਜੀ, ਵੀਰ ਜੀ ਕੀ ਨਾਮ ਤੁਹਾਡਾ ਜੀ? ਸੁਖਦੇਵ ਸਿੰਘ ਜੀ, ਜੋ ਪੰਜ ਸਾਲਾਂ ਤੋਂ ਬੈੱਡ ਦੇ ਉੱਤੇ ਹਨ। ਇੱਕ ਐਕਸੀਡੈਂਟ ਹੋਣ ਕਾਰਨ ਇਹਨਾਂ ਦੀ ਲੱਤ ਫ੍ਰੈਕਚਰ ਹੋ ਚੁੱਕੀ ਆ। ਜਦੋਂ ਸਟਾਰਟਿੰਗ ਦੇ ਵਿੱਚ ਲੱਤ ਫ੍ਰੈਕਚਰ ਹੋਈ ਆ, ਹੁਣ ਪੱਟੀ ਬੰਨੀ। ਤੁਸੀਂ ਲੱਤ ਦੀ ਹਾਲਾਤ ਵੇਖ ਸਕਦੇ ਹੋ ਕਿ ਲੱਤ ਦੀ ਹਾਲਾਤ ਕਿੰਨੀ ਖਰਾਬ ਹੋ ਚੁੱਕੀ ਆ। ਸੋ ਇਹਨਾਂ ਵੀਰ ਜੀ ਦੇ ਤਿੰਨ ਬੱਚੇ ਹਨ, ਛੋਟੇ ਛੋਟੇ ਬੱਚੇ ਹਨ ਤੇ ਕੋਈ ਵੀ ਕਮਾਈ ਦਾ ਸਾਧਨ ਨਹੀਂ ਹੈ, ਗਰੀਬ ਪਰਿਵਾਰ ਆ। ਆਹ ਮਾਤਾ ਜੀ ਹੈ, ਮਾਤਾ ਜੀ ਦਿਖਾਓ ਜੀ। ਕੋਈ ਵੀ ਕਮਾਈ ਦਾ ਸਾਧਨ ਨਾ ਹੋਣ ਕਰਕੇ ਪੰਜਾਂ ਮਹੀਨਿਆਂ ਤੋਂ ਬੈੱਡ ਉੱਪਰ ਬੈਠੇ ਹਨ। ਤਾਂ ਵੀਰ ਜੀ ਦੱਸਦੇ ਹਨ ਕਿ ਗੁਰੂ ਨਾਨਕ ਦੇਵ ਹਸਪੀਟਲ ਵਿੱਚ ਅਸੀਂ ਜਦੋਂ ਐਡਮਿਟ ਹੋਏ ਸੀ ਤੇ ਸਾਡਾ ਤਕਰੀਬਨ ਉਹਨਾਂ ਦਾ ਕਾਰਡ ਦੇ ਉੱਪਰ ਇਲਾਜ ਹੋਇਆ, ਤੇ ਜਦ ਉਹਨਾਂ ਆਖਿਆ ਕਿ ਤੁਹਾਡਾ ਵੀਹ ਹਜ਼ਾਰ ਰੁਪਏ ਦਾ ਕਾਰਡ ਖਤਮ ਹੋ ਚੁੱਕਾ, ਤੇ ਸਾਨੂੰ ਘਰੇ ਭੇਜ ਦਿੱਤਾ। ਤੇ ਜਿੰਨੇ ਵੀ ਗੁੰਜਾਇਸ਼ ਸਹੀ ਸੀ, ਰਿਸ਼ਤੇਦਾਰਾਂ ਕੋਲੋਂ ਵਿਆਜੀ ਚੁੱਕ ਕੇ ਆਪਣੇ ਇਲਾਜ ਦਾ ਕਰਾ ਰਹੇ ਹਨ ਜਿੰਨੇ ਜੋਗੇ ਹਨ। ਹੁਣ ਡਾਕਟਰ ਸਾਹਿਬਾਨਾਂ ਨੇ ਆਖਿਆ ਕਿ ਇਹਨਾਂ ਦੀ ਹੱਡੀ ਕੱਟੀ ਜਾਏਗੀ, ਹੱਡੀ ਵਿੱਚ ਰੇਸ਼ਾ ਭਰ ਚੁੱਕਾ ਵਾ, ਉਸ ਤੋਂ ਬਾਅਦ ਆਪਰੇਟ ਹੋਏਗਾ, ਜਿਹਦਾ ਖਰਚਾ ਤਕਰੀਬਨ ਡੇਢ ਲੱਖ ਦੇ ਕਰੀਬ ਹੈ। ਸੋ ਗਰੀਬ ਪਰਿਵਾਰ ਹੈ। ਗੁਰੂ ਸਾਹਿਬ ਦਾ ਸਿਧਾਂਤ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਆਪਾਂ ਉਸ ਦੇ ਪਹਿਰੇ ਦਿੰਦੇ ਹੋਏ ਵੀਰ ਉਹਨਾਂ ਦੀ ਮਦਦ ਕਰਨੀ ਆ। ਇਸ ਵੀਡੀਓ ਵਿੱਚ ਅਸੀਂ ਇਹਨਾਂ ਦਾ ਮੋਬਾਈਲ ਨੰਬਰ ਤੇ ਇਹਨਾਂ ਦਾ ਅਕਾਊਂਟ ਵੀ ਮੈਂਸ਼ਨ ਕਰ ਦਾਂਗੇ। ਮੈਂ ਵੀਰ ਨੂੰ ਬੇਨਤੀ ਕਰਾਂਗਾ ਕਿ ਵੀਰ ਜੀ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਤੇ ਆਪਣੇ ਜੋ ਘਰ ਦੇ ਹਾਲਾਤ ਇੱਕ ਵਾਰੀ ਤੁਸੀਂ ਬਿਆਨ ਆਪ ਕਰੋ। ਬੋਲੋ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਜੀ, ਪੰਜ ਮਹੀਨਿਆਂ ਤੋਂ ਮੇਰੇ ਸੱਟ ਲੱਗੀ ਹੋਈ ਆ। ਮੇਰੇ ਘਰ ਘਰ ਦੇ ਹਾਲਾਤ ਬਹੁਤ ਖਰਾਬ ਹੈ ਜੀ, ਤੇ ਮੇਰੀ ਘਰ ਦੀ ਕੰਮ ਤੇ ਜਾਂਦੀ ਹੈ ਜੀ। ਇਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਮੇਰਾ ਇਲਾਜ ਹੋ ਸਕੇ ਤੇ ਮੈਂ ਆਪਣੇ ਘਰ ਦਾ ਇਲਾ- ਖਰਚਾ ਫਿਰ ਆਪਣੇ ਸਿ- ਮੋਢਿਆਂ 'ਤੇ ਚੁੱਕ ਸਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਬੱਚੇ ਆ ਜੀ ਮੇਰੇ।
ਸਾਧ ਸੰਗਤ ਜੀ, ਵੀਰ ਦੀ ਵੇਖ ਲਓ ਤੁਸੀਂ ਹੌਸਲਾ ਵੀ ਕਿੰਨਾ ਕਿਰਤੀ ਆ। ਕਿਹਦਾ ਦਿਲ ਕਰਦਾ ਵੀ ਇਦਾਂ ਵਿਹਲਾ ਬੈਠੇ ਕਿਸੇ ਨੂੰ ਆਖੇ ਕਿ ਮੇਰਾ ਇਲਾਜ ਕਰਾਓ? ਜਜ਼ਬੇ ਨੂੰ ਸਲਾਮ ਹੈ ਵੀਰ ਦੇ ਨੂੰ, ਤੇ ਆਪਾਂ ਸਾਰੇ ਵੀਰਾਂ ਭਰਾਵਾਂ ਨੇ ਮਿਲ ਕੇ ਵੀਰ ਦਾ ਇਲਾਜ ਕਰਾਉਣਾ। ਵੀਰ ਜੀ ਦਾ ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ। ਵੀਰ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰ।
ਮੋਬਾਈਲ ਨੰਬਰ ਮੇਰਾ ਜੀ ਇਕਿਆਸੀ ਚਾਰ ਚੌਂਹਠ ਅਠੱਤੀ ਨੌ ਛਿਆਹਠ, ਇਕਿਆਸੀ ਚਾਰ ਚੌਂਹਠ ਅਠੱਤੀ ਨੌ ਛਿਆਹਠ।
ਤੇ ਵੀਰ ਜੀ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਰ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।